Punjab 'ਚ ਆਬਕਾਰੀ ਤੇ ਕਰ ਵਿਭਾਗ ਵੱਲੋਂ ਸਾਲ ਦੋ ਹਜ਼ਾਰ ਉੱਨੀ ਵੀਹ ਦੇ ਲਈ ਠੇਕਿਆਂ ਦੇ draw ਕੱਢੇ ਗਏ। ਗੱਲ ਕਰੀਏ ਮੋਗਾ ਦੀ ਤਾਂ ਇੱਥੇ ਦੇਸੀ ਦੋ ਸੌ ਬਾਰਾਂ ਅਤੇ ਤਰਵੰਜਾ ਅੰਗਰੇਜ਼ੀ ਸ਼ਰਾਬ ਦੇ ਠੇਕਿਆਂ ਦੀ ਨਿਲਾਮੀ ਕੀਤੀ ਗਈ, ਜਿਸ ਤੋਂ ਇੱਕ ਸੌ ਉਨੱਤੀ ਕਰੋੜ ਦੇ ਕਰੀਬ ਦਾ ਮਾਲੀਆ ਇਕੱਠਾ ਹੋਵੇਗਾ। ਉਧਰ ਗੱਲ ਕਰੀਏ ਫਰੀਦਕੋਟ ਦੀ ਤਾਂ ਇੱਥੇ ਵੀ ਠੇਕੇ ਦੇ draw ਕੱਢੇ ਗਏ, ਜਿਸ ਦੌਰਾਨ ਵੱਡੀ ਗਿਣਤੀ 'ਚ ਸ਼ਰਾਬ ਠੇਕੇਦਾਰ ਮੌਜੂਦ ਰਹੇ। ਇਸ ਮੌਕੇ ਅਧਿਕਾਰੀਆਂ ਨੇ ਦੱਸਿਆ ਕਿ ਨਿਲਾਮੀ ਦੇ ਲਈ ਸਤਾਰਾਂ ਸੌ ਉਨਾਹਠ ਅਰਜ਼ੀਆਂ ਪ੍ਰਾਪਤ ਹੋਈਆਂ ਸਨ।
ਦੋ ਸੌ ਅਠਾਹਠ ਜਿਹੜੇ ਆਪਣੇ ਲਿਕਰ ਵੈਂਡ, ਉਹਨਾਂ ਦੀ ਨਿਲਾਮੀ ਹੋ ਰਹੀ ਹੈ। ਸਰਕਾਰ ਦਾ ਜਿਹੜਾ ਟੀਚਾ ਹੈ, ਉਹ ਇੱਕ ਸੌ ਉਨੱਤੀ ਕਰੋੜ ਦਾ ਹੈਗਾ, ਮੋਗੇ ਜ਼ਿਲ੍ਹੇ ਵਾਸਤੇ ਜਿਹੜਾ ਨਿਰਧਾਰਿਤ ਕੀਤਾ ਗਿਆ ਹੈ, ਤੇ ਜੋ ਰਿਸਪਾਂਸ ਮਿਲਿਆ ਹੈਗਾ ਉਹਦੇ ਮੁਤਾਬਕ ਇੱਕ ਸੌ ਚਾਰ ਪੁਆਇੰਟ ਦੋ ਤਿੰਨ ਕਰੋੜ ਦਾ ਜਿਹੜਾ ਹੈਗਾ ਅੱਜ ਠੇਕੇ ਨਿਲਾਮ ਕੀਤੇ ਗਏ, ਰੈਵਨਿਊ ਅਰਨ ਕੀਤਾ ਗਿਆ ਹੈਗਾ, ਤੇ ਤਕਰੀਬਨ ਪੱਚੀ ਕਰੋੜ ਦੇ ਜਿਹੜੇ ਹਜੇ ਉਹ ਅਨਸੋਲਡ ਨੇ, ਹਜੇ ਪੈਂਡਿੰਗ ਨੇ, ਜਿਹਦੇ ਵਾਸਤੇ ਫਰੈਸ਼ ਡੇਟ ਕੋਈ ਨਾ ਕੋਈ ਨਿਰਧਾਰਿਤ ਹੋਏਗੀ।
ਇਸੇ ਤਰ੍ਹਾਂ ਤਰਨਤਾਰਨ ਦੇ ਵਿੱਚ ਵੀ ਸ਼ਰਾਬ ਦੇ ਠੇਕਿਆਂ ਦੀ ਨਿਲਾਮੀ draw ਸਿਸਟਮ ਰਾਹੀਂ ਡਿਪਟੀ ਕਮਿਸ਼ਨਰ ਪ੍ਰਦੀਪ ਕੁਮਾਰ ਸੱਭਰਵਾਲ ਦੀ ਹਾਜ਼ਰੀ ਦੇ ਵਿੱਚ ਕੀਤੀ ਗਈ, ਜਿਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਰਾਬ ਦੇ ਠੇਕੇਦਾਰ ਮੌਜੂਦ ਰਹੇ। ਇਸ ਤਰ੍ਹਾਂ ਲੁਧਿਆਣਾ ਦੇ ਵਿੱਚ ਵੀ ਅਧਿਕਾਰੀਆਂ ਦੀ ਮੌਜੂਦਗੀ ਹੇਠ ਠੇਕਿਆਂ ਦੀ ਨਿਲਾਮੀ ਕੀਤੀ ਗਈ। ਉਹਨਾਂ ਕਿਹਾ ਕਿ ਇਸ ਵਾਰ draw ਰਾਹੀਂ ਪਿਛਲੇ ਸਾਲ ਦੇ ਮੁਕਾਬਲੇ ਵੱਧ ਮਾਲੀਆ ਇਕੱਠਾ ਹੋਇਆ।
ਲੁਧਿਆਣਾ ਡਿਸਟ੍ਰਿਕਟ ਦੇ ਸਾਰੇ ਠੇਕਿਆਂ ਵਾਸਤੇ draw ਆਫ ਲੋਟਸ ਕੱਢੇ ਜਾ ਰਹੇ ਆ। ਇਹਦੇ 'ਚ ਸਾਡੇ ਅੱਜ ਇੱਕ ਸੌ ਉਣੰਜਾ ਗਰੁੱਪ ਨੇ ਜਿਨ੍ਹਾਂ ਵਾਸਤੇ ਲੋਟਰੀ ਕੱਢੀ ਜਾ ਰਹੀ ਹੈ। ਇੱਕ ਸੌ ਉਣੰਜਾ ਗਰੁੱਪਾਂ 'ਚ ਇਸ ਵਾਰੀ ਠੇਕੇਦਾਰਾਂ ਦਾ ਬਹੁਤ ਉਤਸ਼ਾਹ ਸੀ ਤੇ ਅਠਾਰਾਂ ਹਜ਼ਾਰ ਦੇ ਕਰੀਬ ਐਪਲੀਕੇਸ਼ਨ ਆਈ ਹੈ ਤੇ ਸਾਨੂੰ ਛਪੰਜਾ ਕਰੋੜ ਰੁਪਈਆ ਐਪਲੀਕੇਸ਼ਨ ਮਨੀ ਆਈ ਹੈ, ਪਿਛਲੇ ਸਾਲ ਜਿਹੜੀ ਸਾਢੇ ਤੇਰਾਂ ਕਰੋੜ ਸੀਗੀ। ਸੋ ਕਾਫੀ ਉਤਸ਼ਾਹ ਹੈ ਠੇਕੇਦਾਰਾਂ 'ਚ।
ਉਧਰ ਹੁਸ਼ਿਆਰਪੁਰ ਤੇ ਫਾਜ਼ਿਲਕਾ ਦੇ ਵਿੱਚ ਵੀ ਠੇਕਿਆਂ ਦੀ ਨਿਲਾਮੀ ਕੀਤੀ ਗਈ। ਹੁਸ਼ਿਆਰਪੁਰ ਦੇ ਆਬਕਾਰੀ ਕਮਿਸ਼ਨਰ ਅਵਤਾਰ ਸਿੰਘ ਨੇ ਦੱਸਿਆ ਕਿ ਇਸ ਵਾਰ ਸਰਕਾਰ ਨੂੰ ਦੋ ਸੌ ਅਠਾਨਵੇਂ ਕਰੋੜ ਦਾ ਰੈਵਨਿਊ ਇਕੱਠਾ ਹੋਵੇਗਾ।
ਐਤਕੀ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਵੀ ਹੁਸ਼ਿਆਰਪੁਰ ਸਿਟੀ ਦੇ ਉੱਪਰ ਸਾਢੇ ਬਾਰਾਂ ਸੌ ਐਪਲੀਕੇਸ਼ਨ ਜਿਹੜੀ ਆਈ ਹੈ, ਇਹ ਇੱਕ ਰਿਕਾਰਡ ਬ੍ਰੇਕ ਕੀਤਾ ਔਰ ਇਹ ਠੇਕੇਦਾਰਾਂ ਦਾ ਉਤਸ਼ਾਹ ਹੈ ਵੀ Punjab ਸਰਕਾਰ ਨੇ ਇਤਨੀ ਵਧੀਆ ਐਕਸਾਈਜ਼ ਪਾਲਿਸੀ ਬਣਾਈ ਆ ਕਿ ਤਦੇ ਹੀ ਸਾਨੂੰ ਇੰਨਾ ਅੱਛਾ ਹੁੰਗਾਰਾ ਮਿਲਿਆ। ਉਮੀਦ ਕੀਤੀ ਜਾਂਦੀ ਹੈ ਵੀ ਠੇਕੇਦਾਰ ਵੀ ਖੁਸ਼ ਹੋਣਗੇ ਔਰ ਸਰਕਾਰ ਦਾ ਰੈਵਨਿਊ ਵੀ ਨੈਚੁਰਲੀ ਵਧੇਗਾ ਜੀ।
News ਡੈਸਕ ਤੋਂ ਬਿਊਰੋ ਰਿਪੋਰਟ।
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।